ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆਪ ਜੀ ਨੂੰ ਜਿਹੜੇ ਅਨਾਤਮ ਵਿੱਚ ਰਹਿੰਦੇ ਹਨ ਲੋਕੀ, ਪਰਮਾਤਮਾ ਨੂੰ ਨਹੀਂ ਮੰਨਦੇ, ਕਹਿੰਦੇ ਹਨ ਪਰਮਾਤਮਾ ਹੈ ਹੀ ਨਹੀਂ, ਉਹਨਾਂ ਬਾਰੇ ਦੱਸਾਂਗੇ ਕਿ ਉਹਨਾਂ ਦੀ ਅੰਦਰਲੀ ਦਸ਼ਾ ਕੀ ਹੈ, ਉਹ ਕਿਉਂ ਨਹੀਂ ਮੰਨਦੇ, ਉਹਨਾਂ ਦਾ ਉਹ ਮਨ ਦੇ ਪਿੱਛੇ ਕਿਉਂ ਲੱਗੇ ਹੋਏ ਆ, ਸੱਤ ਨੂੰ ਅਸੱਤ ਕਰਕੇ ਮੰਨਦੇ ਤੇ ਅਸੱਤ ਨੂੰ ਸੱਤ ਕਰਕੇ ਮੰਨਦੇ ਹਨ, ਉਹਨਾਂ ਦੀ ਅੰਦਰਲੀ ਦਸ਼ਾ ਕੀ ਹੈ। ਤੇ ਜਿਹੜੇ ਆਤਮ ਵਿੱਚ ਰਹਿੰਦੇ ਹਨ, ਆਤਮਾ ਦੀ ਗੱਲ ਮੰਨਦੇ ਹਨ। ਅਸੀਂ ਕਈ ਵਾਰੀ ਕਹਿੰਦੇ ਨੇ ਤੂੰ ਆਪਣੀ ਆਤਮਾ ਤੋਂ ਪੁੱਛ, ਉਹਦੀ ਕੀ ਸਲਾਹ ਹੈ, ਉਹਦੇ ਉਹਦੇ ਨਾਲ ਸੋਚ। ਸੋ ਅਸੀਂ ਆਤਮ ਵਿੱਚ ਰਹਿਣ ਵਾਲੇ ਅਤੇ ਅਨਾਤਮ ਵਿੱਚ ਰਹਿਣ ਵਾਲੇ ਦੋ ਤਰ੍ਹਾਂ ਦੇ ਇਹ ਮਨੁੱਖ ਹੁੰਦੇ ਹਨ। ਜੋ ਪਰਮਾਤਮਾ ਦਾ ਵਿਸ਼ਵਾਸ ਕਰਦੇ ਹਨ ਉਹ ਆਤਮ ਵਿੱਚ ਰਹਿੰਦੇ ਹਨ, ਜੋ ਪਰਮਾਤਮਾ ਨੂੰ ਨਹੀਂ ਮੰਨਦੇ, ਇਹ ਮਾਇਆ ਨਹੀਂ ਹੈ, ਇਹ ਪਰਮਾਤਮਾ ਨਹੀਂ ਹੈ, ਇਹ ਸ੍ਰਿਸ਼ਟੀ ਬਸ ਇੱਦਾਂ ਹੀ ਤੁਰੀ ਫਿਰਦੀ ਹੈ, ਉਹ ਅਨਾਤਮ ਵਿੱਚ ਰਹਿੰਦੇ ਹਨ। ਉਹਨਾਂ ਦੀ ਅੰਦਰਲੀ ਦਸ਼ਾ ਕੀ ਹੈ, ਉਹ ਇਸ ਤਰ੍ਹਾਂ ਕਿਉਂ ਕਰਦੇ ਹਨ, ਅਸੀਂ ਤੁਹਾਨੂੰ ਸਮਝਾਉਂਦੇ ਹਾਂ। ਅਸੀਂ ਇਸ ਨੂੰ ਮੰਨ ਲੈਂਦੇ ਹਾਂ ਆਤਮਾ, ਠੀਕ ਹੈ, ਜਿਹੜੀ ਸਾਡੀ ਬਾਡੀ ਨੂੰ ਪਾਵਰ ਦਿੰਦੀ ਹੈ, ਇਹ ਹੈ ਪਾਵਰ ਬੈਂਕ। ਪਾਵਰ ਜਿਹੜੀ ਆਉਣੀ ਹੈ ਉਹ ਆਤਮਾ ਤੋਂ ਹੀ ਆਉਣੀ ਹੈ, ਐਨਰਜੀ, ਪਾਵਰ। ਦੂਸਰੀ ਇਹ ਹੈ ਬੁੱਧੀ। ਆਤਮਾ ਦੇ ਨਜ਼ਦੀਕ ਬੁੱਧੀ ਹੈ, ਬੁੱਧੀ ਤੋਂ ਅੱਗੇ ਮਨ ਹੈ, ਮਨ ਤੋਂ ਅੱਗੇ ਇੰਦਰੀਆਂ ਹਨ। ਜਿਹੜੀ ਆਤਮਾ ਹੈ, ਸੌਰੀ, ਜਿਹੜੀ ਆਤਮਾ ਹੈ ਇਹ ਬੁੱਧੀ ਨੂੰ ਲਾਈਟ ਦਿੰਦੀ ਹੈ, ਪਾਵਰ ਦਿੰਦੀ ਹੈ, ਐਨਰਜੀ ਦਿੰਦੀ ਹੈ ਬੁੱਧੀ ਨੂੰ, ਇਹਨੂੰ ਸ਼ਕਤੀ ਦਿੰਦੀ ਹੈ। ਬੁੱਧੀ ਇਹਨੂੰ ਇਗਨੋਰ, ਇਹਨਾਂ ਤੋਂ ਇਹ ਤੋਂ ਸ਼ਕਤੀ ਲੈ ਕੇ, ਇਹ ਤੋਂ ਐਨਰਜੀ ਲੈ ਕੇ ਇਹ ਮਨ ਵੱਲ ਦੇਖਦੀ ਹੈ ਕਿ ਮਨ ਕੀ ਕਹਿੰਦਾ ਹੈ। ਮਨ ਚੰਚਲ ਹੈ, ਮਨ ਆਪਣੀ ਮਰਜ਼ੀ ਕਰਦਾ ਹੈ, ਮਨ ਇੰਦਰੀਆਂ ਦੁਆਰਾ ਬਾਹਰ ਨੂੰ ਸੰਸਾਰ ਵੱਲ ਦੇਖਦਾ ਹੈ, ਇਹ ਸੰਸਾਰ ਵੱਲ ਨੂੰ ਦੇਖਦਾ ਹੈ, ਇੰਦਰੀਆਂ ਦੁਆਰਾ ਬਾਹਰ ਨੂੰ ਦੇਖਦਾ ਹੈ। ਸੰਸਾਰ, ਸੰਸਾਰ ਦਾ ਮਤਲਬ ਜੋ ਸੰਸੇ ਵਿੱਚ ਪਿਆ ਹੈ, ਸ਼ੱਕ ਵਿੱਚ ਪਿਆ ਹੋਇਆ ਹੈ, ਸੰ ਸੰਸਾ, ਸੰਸਾਰ, ਇਹ ਬਾਹਰ ਨੂੰ ਦੇਖਦਾ ਹੈ, ਸੰਸਾਰ ਨੂੰ ਦੇਖਣਾ, ਠੀਕ ਹੈ।
ਤੇ ਸੱਤ ਨੂੰ ਸੱਤ ਮੰਨਦਾ ਹੈ ਮਨ ਇਹਦੇ ਦੁਆਰਾ, ਤੇ ਸੱਤ ਨੂੰ ਸੱਤ ਮੰਨਦਾ ਹੈ। ਜਿਹੜੇ ਸਾਰਾ ਕੁਛ ਸ੍ਰਿਸ਼ਟੀ ਵਿੱਚ ਹਨ, ਉਹ ਇਹਨਾਂ ਨੂੰ ਕਹਿੰਦਾ ਹੈ ਕਿ ਇਹ ਸਭ ਕੁਝ ਸੱਤ ਹੈ ਤੇ ਹਮੇਸ਼ਾ ਰਹਿਣ ਵਾਲਾ ਹੈ। ਧਰਤੀ ਘੁੰਮ ਨਹੀਂ ਰਹੀ, ਇਹ ਸਟਿਲ ਹੈ। ਮਨ ਆਪਣੀ ਮਰਜ਼ੀ ਬਹੁਤ ਕਰਦਾ ਹੈ, ਮਨ ਚੰਚਲ ਹੈ, ਪਰ ਮਨ ਸਿਆਣਾ ਵੀ ਬਹੁਤ ਹੈ ਜੇ ਇਹ ਬੁੱਧੀ ਦੀ ਗੱਲ ਮੰਨੇ ਤਾਂ। ਪਰ ਇਹ ਸੌਰੀ, ਜੇ ਆਤਮਾ ਦੀ ਗੱਲ ਮੰਨੇ ਤਾਂ ਇਹ ਆਪਣੀ ਬੁੱਧੀ ਵੱਲ ਮੂੰਹ ਨਹੀਂ ਮੋੜਦਾ ਜ਼ਿਆਦਾ। ਬੁੱਧੀ ਦੀ ਜੋ ਉਹਨੂੰ ਇਗਨੋਰ ਕਰ ਦਿੰਦਾ ਤੇ ਆਪਣੀ ਮਨ ਮਰਜ਼ੀ ਕਰਦਾ, ਇੰਦਰੀਆਂ ਨੂੰ ਯੂਜ਼ ਕਰਕੇ ਬਾਹਰ ਸੰਸਾਰ ਨੂੰ ਦੇਖਦਾ। ਠੀਕ ਹੈ, ਇਹ ਹੁੰਦਾ ਅਨਾਤਮ। ਇਹਨੂੰ ਕਹਿ ਦਿੰਦੇ ਅਨਾਤਮ, ਜਿਹੜਾ ਇੱਧਰ ਨੂੰ ਇੱਧਰ ਨੂੰ ਚੱਲਣਾ ਅਨਾਤਮ, ਇਹਨੂੰ ਕਹਿੰਦੇ ਅਨਾ ਅਨਾਤਮ ਵਿੱਚ ਰਹਿਣਾ। ਭਾਵ ਆਤਮਾ ਦੀ ਗੱਲ ਹੀ ਨਹੀਂ ਸੁਣਨੀ, ਆਤਮਾ ਪਿੱਛੇ ਖੜੀ ਆ, ਆਤਮਾ ਨੂੰ ਕੋਈ ਦੇਖ ਹੀ ਨਹੀਂ ਰਿਹਾ। ਸਾਰੇ ਉਹਨੂੰ ਪਾਵਰ ਦੇ ਰਹੇ ਆ। ਬੁੱਧੀ ਬੁੱਧੀ ਮਨ ਨੂੰ ਅੱਗੇ, ਮਨ ਨੂੰ ਮਨ ਇੰਦਰੀਆਂ ਵੱਲ ਨੂੰ ਦੇਖ ਰਹੀ ਹੈ ਤੇ ਪਿੱਛੇ ਨੂੰ ਕੋਈ ਦੇਖ ਹੀ ਨਹੀਂ ਰਿਹਾ। ਇਹ ਅਨਾਤਮ ਵਿੱਚ ਜੀ ਰਹੇ ਹਨ, ਭਾਵ ਆਤਮਾ ਹੈ ਹੀ ਨਹੀਂ। ਇਹ ਕਹਿੰਦੇ ਹਨ ਅਨਾਤਮ ਵਾਲੇ ਕਿ ਇਹ ਆਤਮਾ ਹੈ ਹੀ ਨਹੀਂ, ਸਾਨੂੰ ਪਾਵਰ ਦੇਣ ਵਾਲਾ ਕੋਈ ਨਹੀਂ ਹੈ, ਸਿਰਫ ਅਸੀਂ ਤਿੰਨ ਹੀ ਹਾਂ, ਸਰੀਰ ਹੈ, ਮਨ ਹੈ ਤੇ ਬੁੱਧੀ ਹੈ, ਸਿਰਫ ਤਿੰਨ ਜਣੇ ਹਾਂ ਅਸੀਂ, ਆਤਮਾ ਨਹੀਂ ਹੈ। ਇਹ ਜਿਹੜੇ ਅਨਾਤਮ ਵਿੱਚ ਜਿਉਂਦੇ ਹਨ ਮਨੁੱਖ, ਭਾਵ ਆਪਣੀ ਮਨ ਦੀ ਮਰਜ਼ੀ ਕਰਦੇ ਹਨ। ਹੁਣ ਅਸੀਂ ਅਗਰ ਇੰਦਰੀਆਂ ਨੂੰ ਮਨ ਵੱਲ ਮੋੜਨਾ, ਇਹ ਹੋ ਗਈ ਅਨਾਤਮ ਦੀ ਜਿਹੜੀ ਸੀਗੀ ਡੈਫੀਨੇਸ਼ਨ। ਕਈ ਹਾਲੇ ਕਈਆਂ ਦੀ ਉਮਰ ਵੀ ਬਹੁਤ ਹੋ ਗਈ ਹੈ, ਪਰ ਫਿਰ ਵੀ ਸਮਝਦੇ ਨਹੀਂ। ਉਹ ਕਹਿੰਦੇ ਪਰਮਾਤਮਾ ਦੇ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ, ਆਤਮਾ ਦੇ ਨਾਂ ਦੀ ਕੋਈ ਚੀਜ਼ ਨਹੀਂ। ਆਤਮਾ ਤਾਂ ਪਰਮਾਤਮਾ ਦਾ ਹੀ ਹਿੱਸਾ ਨਾ, ਆਤਮਾ ਪਰਮਾਤਮਾ ਤੋਂ ਹੈ, ਆਤਮਾ ਇਹ ਪਰਮਾਤਮਾ ਦਾ ਹੀ ਹੈ, ਅੰਸ਼ ਹੈ। ਇਹ ਪਰਮਾਤਮਾ ਦਾ ਹੀ ਅੰਸ਼ ਹੈ। ਅਗਰ ਆਤਮਾ ਹੀ ਨਹੀਂ ਤਾਂ ਫਿਰ ਅਸੀਂ, ਅਗਰ ਇਹ ਹੀ ਨਹੀਂ ਤਾਂ ਫਿਰ ਅਸੀਂ ਜਿਉਂਦੇ ਕਿਉਂ ਨਹੀਂ ਰਹਿੰਦੇ ਹਮੇਸ਼ਾ? ਹਮੇਸ਼ਾ ਅਮਰ ਕਿਉਂ ਨਹੀਂ ਹੋ ਜਾਂਦੇ? ਫਿਰ ਅਸੀਂ ਇਹ ਕਹਿੰਦੇ ਹਾਂ ਕਿ ਇਹ ਚਲਾ ਗਿਆ। ਕਿੱਥੇ ਚਲਾ ਗਿਆ? ਕਿਉਂਕਿ ਆਤਮਾ ਤਾਂ ਹੈ ਹੀ ਨਹੀਂ ਵਿੱਚ ਬੋਡੀ ਦੇ, ਤੇ ਬੋਡੀ ਤਾਂ ਇੱਥੇ ਹੀ ਪਈ ਤੁਹਾਡੀ। ਕੌਣ ਚਲਾ ਗਿਆ ਵਿੱਚੋਂ? ਇਹ ਜਿਹੜਾ ਜਿਉਂਦਾ ਸੀ ਇਹ ਬੰਦਾ ਚਲਾ ਗਿਆ, ਹੁਣ ਉੱਠਦਾ ਨਹੀਂ। ਜਿਸ ਨੂੰ ਉਠਾਈਏ ਤਾਂ ਵੀ ਉੱਠ ਉੱਠਦਾ ਨਹੀਂ, ਮਰਿਆ ਹੋਇਆ ਬੰਦਾ। ਕਿਉਂ ਨਹੀਂ ਉੱਠਦਾ? ਕਿਉਂਕਿ ਆਤਮਾ ਵਿੱਚੋਂ ਨਿਕਲ ਗਈ ਹੈ, ਬੋਡੀ ਦੇ ਵਿੱਚੋਂ ਆਤਮਾ ਨਿਕਲ ਗਈ ਹੈ।
ਠੀਕ ਹੈ, ਇਹ ਸਾਰਾ ਕੁਛ ਬੋਡੀ ਆ, ਆਹ ਸਾਰੀ ਬੋਡੀ ਆ, ਆਹ ਸਾਡੀਆਂ ਇੰਦਰੀਆਂ ਨੇ ਜਿਹੜੀਆਂ ਬਾਹਰ ਨੂੰ ਸਪਰਸ਼ ਕਰ ਰਹੀਆਂ, ਦੇਖ ਰਹੀਆਂ ਨੇ, ਸੁਣ ਰਹੀਆਂ ਨੇ, ਇਹ ਸਾਡੀਆਂ ਇੰਦਰੀਆਂ, ਠੀਕ ਹੈ। ਮਨ ਉਹਨਾਂ ਨੂੰ ਫੋਲੋ ਕਰਦਾ ਤੇ ਸਿਰਫ ਸੰਸਾਰ ਨੂੰ ਦੇਖਦਾ, ਪਿੱਛੇ ਨਹੀਂ ਦੇਖਦਾ, ਪਿੱਛੇ ਵੀ ਮੇਰੇ ਕੁਛ ਹੈ, ਮੈਨੂੰ ਕੋਈ ਪਾਵਰ ਦੇ ਰਿਹਾ ਹੈ। ਇਹ ਲੋਕੀ ਅਨਾਤਮ ਵਿੱਚ ਜਿਉਂਦੇ ਹਨ। ਇਹ ਬਜ਼ੁਰਗ ਹੋ ਕੇ ਵੀ ਹਾਲੇ ਤੱਕ ਅਨਾਤਮ ਵਿੱਚ ਹੀ ਹਨ। ਵੱਡੇ ਵੱਡੇ ਵਿਗਿਆਨੀ ਵੀ ਅਨਾਤਮ ਵਿੱਚ ਹੀ ਹਨ। ਬਹੁਤ ਸਾਰੇ ਇਹੋ ਜਿਹੇ ਵਿਗਿਆਨੀ ਹਨ ਜਿਹੜੇ ਅਨਾਤਮ ਵਿੱਚ ਹਨ। ਪਰ ਵਿਗਿਆਨੀ ਕੀ ਖੋਜ ਵੀ ਕਰ ਰਹੇ ਹਨ ਕਿ ਇਹ ਜਿਹੜੀ ਪਾਵਰ ਹੈ ਇਹ ਕਿੱਥੋਂ ਆ ਰਹੀ ਹੈ। ਮਨੁੱਖ ਦਾ ਸਰੀਰ ਜਦੋਂ ਡੈੱਡ ਹੁੰਦਾ ਹੈ ਤੇ ਇਹ ਮੁ- ਮੁਰਝਾ ਕੇ ਜਾਂਦਾ ਹੈ, ਪਹਿਲਾਂ ਖੜਿਆ ਖੜਿਆ ਰਹਿੰਦਾ ਹੈ। ਇਹ ਸੋਚ ਰਿਹਾ ਕਿ ਆਤਮਾ ਕੀ ਚੀਜ਼ ਹੈ, ਕਿਹੜੀ ਪਾਵਰ ਹੈ। ਇਹ ਹੁਣ ਵਿਗਿਆਨੀ ਜਿਹੜੇ ਹਨ ਵਿਗਿਆਨੀ ਜਿਹੜੇ ਹਨ ਉਹ ਇਹਦੇ ਬਾਰੇ ਸੋਚ ਰਹੇ ਹਨ। ਇਹ ਧਰਤੀ ਜਿਹੜਾ ਬਿਗ ਬੈਂਗ ਹੋਇਆ ਸੀ, ਸੰਸਾਰ ਬਣਿਆ ਸੀ, ਯੂਨੀਵਰਸ ਬਣਿਆ ਸੀਗਾ, ਉਹ ਵਿਗਿਆਨੀ ਇਹ ਸੋਚ ਰਹੇ ਕਿਵੇਂ ਬਣਿਆ, ਇਹਨੂੰ ਲਾਈਟ ਕਿਹਨੇ ਦਿੱਤੀ। ਪਹਿਲਾਂ ਤਾਂ ਰੌਸ਼ਨੀ ਜੇ ਹੁਣ ਅਸੀਂ ਰੌਸ਼ਨੀ ਹੈ ਤਾਂ ਇਹਦਾ ਮਤਲਬ ਕਰੋੜਾਂ ਸਾਲ ਪਹਿਲਾਂ ਵੀ, ਅਰਬਾਂ ਸਾਲ ਪਹਿਲਾਂ ਵੀ ਰੌਸ਼ਨੀ ਸੀਗੀ। ਤਾਂ ਉਹ ਦੇਖ ਰਹੇ ਹਨ ਕਿ ਇਹ ਕਿਹੜੀ ਐਨਰਜੀ ਹੈ ਜਿਹੜੀ ਕਿ ਸਾਨੂੰ ਹਾਲੇ ਪਰਮਾਤਮਾ ਬਾਰੇ ਉਹ ਕੁਐਸਚਨ ਹੀ ਹੈ ਉਹਨਾਂ ਕੋਲ। ਵਿਗਿਆਨੀ ਕਿਸੇ ਵੀ ਪੁਆਇੰਟ ਤੇ ਨਹੀਂ ਪਹੁੰਚ ਰਹੇ ਕਿ ਪਰਮਾਤਮਾ ਹੈ। ਸੋਚ ਰਹੇ ਹਨ, ਅਨਾਤਮ, ਆਤਮ ਤੇ ਅਨਾਤਮ ਵਿੱਚ ਖੇਲ ਰਹੇ ਹਨ। ਇਹ ਸਨ ਅਨਾਤਮ ਦੀ ਡੈਫੀਨੇਸ਼ਨ। ਸਾਰਾ ਕੁਝ ਇੱਧਰ ਨੂੰ ਦੇਖ, ਟ੍ਰੇਨ ਹੈ, ਇੱਕ ਟ੍ਰੇਨ ਦੀ ਡੱਬੇ ਦੀ ਤਰ੍ਹਾਂ ਹੈ, ਜਦ ਕਿ ਡੱਬਾ ਤਾਂ ਇੰਜਣ ਤਾਂ ਆ ਸੀਗਾ, ਉਹਦੇ ਡੱਬੇ ਆ ਪਿੱਛੇ, ਇਹਦਾ ਮਤਲਬ ਟ੍ਰੇਨ ਇੱਧਰ ਨੂੰ ਚੱਲ ਰਹੀ ਸੀ ਪਹਿਲਾਂ। ਹੁਣ ਜੇ ਇਹ ਆਤਮ ਵਿੱਚ ਇਹ ਕਰਨਾ ਆ ਤਾਂ ਇਹ ਟ੍ਰੇਨ ਨੂੰ ਉਲਟਾ ਕਰ ਦੇਣਾ। ਜਿਹੜੇ ਆਤਮ ਵਿੱਚ ਜਿਉਂਦੇ ਹਨ ਉਹ ਕਹਿੰਦੇ ਹਨ ਕਿ ਇਹ ਸ੍ਰਿਸ਼ਟੀ ਖਤਮ, ਬਦਲਦੀ ਰਹਿੰਦੀ ਹੈ ਸ੍ਰਿਸ਼ਟੀ ਖਤਮ, ਪਹਿਲੀਆਂ ਚੀਜ਼ਾਂ ਖਤਮ ਹੁੰਦੀਆਂ ਪਰ ਨਵੀਆਂ ਆਉਂਦੀਆਂ, ਪਹਿਲੀਆਂ ਖਤਮ ਹੁੰਦੀਆਂ ਨਵੀਆਂ ਆਉਂਦੀਆਂ, ਸ੍ਰਿਸ਼ਟੀ ਚੱਲਦੀ ਰਹਿੰਦੀ ਹੈ, ਚਲਾਇਮਾਨ ਹੈ, ਰੁਕਣ ਵਾਲੀ ਨਹੀਂ। ਫਿਰ ਸਿਰਫ ਪਰਮਾਤਮਾ ਹੀ ਰੁਕਦਾ ਹੈ, ਉਹ ਸਮੇਂ ਵਿੱਚ ਨਹੀਂ ਹੈ, ਸਮੇਂ ਤੋਂ ਬਾਹਰ ਹੈ। ਅਸੀਂ ਸਾਰੇ ਸਮੇਂ ਦੇ ਵਿੱਚ ਹਾਂ, ਮਾਇਆ ਦੇ ਵਿੱਚ ਹਾਂ। ਅਸੀਂ ਇੱਕ ਵੀਡੀਓ ਇਹੋ ਜਿਹੀ ਬਣਾਵਾਂਗੇ ਹੁਣ ਅੱਗੇ, ਜਿਹੜੀ ਕਿ YouTube 'ਤੇ ਹੈ ਹੀ ਨਹੀਂ, ਉਹਦੇ ਵਿੱਚ ਸਾਰਾ ਦੱਸਿਆ ਜਾਊਗਾ ਕਿ ਪਰਮਾਤਮਾ ਦੇ ਥੱਲੇ ਕੀ ਹੈ, ਕੀ ਕੀ ਹੈ, ਮਾਇਆ ਨੇ ਕਿਸ ਤਰ੍ਹਾਂ, ਕਿਹੜੇ ਕਿਹੜੇ ਅੱਗੇ ਦੇਵਤੇ, ਕਿਹੜੇ ਦੇਵੀਆਂ, ਕਿਹੜੀਆਂ ਪਾਵਰਾਂ ਹਨ, ਉਹ ਕੀ ਹਨ। ਅਸੀਂ ਇੱਕ ਵੀਡੀਓ ਬਣਾਵਾਂਗੇ ਉੱਤੇ। ਸੋ ਅਸੀਂ ਜੀ ਇੰਦਰੀਆਂ ਨੂੰ ਪਿੱਛੇ ਨੂੰ ਮਨ ਵੱਲ ਨੂੰ ਮੋੜ ਲਈਏ, ਮਨ ਬੁੱਧੀ ਵੱਲ ਨੂੰ ਮੁੜ ਜਾਵੇ, ਬੁੱਧੀ ਬੁੱਧੀ ਦਾ ਮੁੱਖ ਇੱਧਰ ਨੂੰ ਹੋ ਜਾਵੇ। ਅਸੀਂ ਇਹ ਨਹੀਂ ਸਿਰਫ ਸੰਕੋਚਨਾ ਹੈ, ਭਾਵ ਇੰਦਰੀਆਂ ਨੂੰ ਸੰਕੋਚਨਾ ਹੈ। ਆਹ ਜਿਹੜੀਆਂ ਇੰਦਰੀਆਂ ਨਾ, ਇਹਨਾਂ ਨੂੰ ਅਸੀਂ ਸੰਕੋਚਨਾ ਹੈ। ਅੱਖਾਂ ਬੁਰਾ ਨਾ ਦੇਖਣ, ਕੰਨ ਬੁਰਾ ਨਾ ਸੁਣਨ, ਤਾਂ ਇਹ ਇਹ ਹੱਥ ਜਿਹੜੀ ਸਪਰਸ਼ ਆ ਉਹ ਬੁਰਾ ਹੱਥ ਸਪਰਸ਼ ਨਾ ਕਰਨ। ਹੁਣ ਇੰਦਰੀਆਂ ਸੰਕੋਚ ਹੋ ਗਈਆਂ, ਇੰਦਰੀਆਂ ਮਨ ਵੱਲ ਨੂੰ ਆ ਗਈਆਂ, ਮਨ ਬੁੱਧੀ ਵੱਲ ਨੂੰ ਆ ਗਿਆ, ਉਲਟਾ ਹੋ ਗਿਆ। ਮਨ ਬੁੱਧੀ ਨੂੰ ਫੋਲੋ ਕਰਨ ਲੱਗ ਪਿਆ, ਬੁੱਧੀ ਅੱਗੇ ਆਤਮਾ ਨੂੰ ਫੋਲੋ ਕਰਨ ਲੱਗ ਪਈ। ਬੁੱਧੀ ਪਹਿਲਾਂ ਆਪਣੀ ਮਰਜ਼ੀ ਨਾਲ ਹੀ ਸਲਾਹ ਕਰਕੇ ਮਨ ਨਾਲ, ਮਨ ਫਿਰ ਅੱਗੇ ਬਾਹਰ ਨੂੰ ਦੇਖ ਕੇ ਉਹ ਕਰਦਾ ਸੀਗਾ। ਬੁੱਧੀ ਤਾਂ ਇਹਨੂੰ ਸਲਾਹ ਦਿੰਦੀ ਪਰ ਇਹ ਮੰਨਦਾ ਨਹੀਂ ਸੀਗਾ। ਹੁਣ ਕੀ ਕੀਤਾ ਕਿ ਇੰਦਰੀਆਂ ਨੂੰ ਸੰਕੋਚ ਕੇ ਮਨ ਵੱਲ ਨੂੰ ਲਿਆਂਦਾ, ਮਨ ਨੂੰ ਸੰਕੋਚ ਕੇ ਬੁੱਧੀ ਵੱਲ ਨੂੰ ਲਿਆਂਦਾ। ਬੁੱਧੀ ਨੇ ਆਤਮਾ ਦੀ ਸਲਾਹ ਨਾਲ ਹੀ ਚੱਲਣਾ ਸ਼ੁਰੂ ਕੀਤਾ ਕਿ ਇਹ ਇਹ ਪ੍ਰਮਾਤਮਾ ਤੋਂ ਜਿਹੜੀ ਆਤਮਾ ਆਈ ਹੈ ਇਹਦੀ ਸਲਾਹ ਕੀ ਹੈ, ਇਹ ਕੀ ਕਹਿੰਦੀ ਹੈ। ਇਹਨੂੰ ਪਤਾ ਲੱਗ ਗਿਆ ਕਿ ਇਹ ਐਨਰਜੀ ਮੈਨੂੰ ਕਿੱਥੋਂ ਮਿਲ ਰਹੀ ਹੈ। ਸਿਆਣੀ ਹੋ ਗਈ ਹੁਣ। ਹੁਣ ਮਨ ਵੀ ਸਿਆਣਾ ਹੋ ਗਿਆ, ਮਨ ਨੇ ਵੀ ਬੁੱਧੀ ਨੂੰ ਫੋਲੋ ਕੀਤਾ, ਉਧਰ ਇੰਦਰੀਆਂ ਨੇ ਪਿੱਛੇ ਨੂੰ ਫੋਲੋ ਕਰਨਾ ਸ਼ੁਰੂ ਕਰਤਾ ਮਨ ਨੂੰ। ਮਨ ਅੱਗੇ ਬੁੱਧੀ, ਮਨ ਵੀ ਸਿਆਣਾ ਹੋ ਗਿਆ, ਬੁੱਧੀ ਵੀ ਸਿਆਣੀ ਹੋ ਗਈ ਤੇ ਬੁੱਧੀ ਨੇ ਇਹਦੀ ਸਾਰਾ ਉਹਨੂੰ ਪਤਾ ਲੱਗ ਗਿਆ ਕਿ ਆਤਮਾ ਕੀ ਹੈ, ਉਹ ਪਰਮਾਤਮਾ ਦਾ ਅੰਸ਼ ਹੈ। ਇਸ ਤਰ੍ਹਾਂ ਇਹ ਆਤਮ ਵਿੱਚ ਹੁਣ ਆ ਗਿਆ। ਇਹ ਹੁੰਦੇ ਨੇ ਆਤਮ। ਦੋ ਤਰ੍ਹਾਂ ਦੇ ਮਨੁੱਖ ਆ ਨਾ, ਅਨਾਤਮ ਮੈਂ ਜਿਹੜੇ ਨਾਸਤਿਕ ਹੁੰਦੇ ਹਨ ਤੇ ਇੱਕ ਆਤਮਾ ਨੂੰ। ਇਹ ਕਹਿੰਦੇ ਹੈ ਪਰਮਾਤਮਾ ਹੈ, ਇਹ ਕਹਿੰਦੇ ਪਰਮਾਤਮਾ ਨਹੀਂ ਹੈ, ਕੋਈ ਵੀ ਸਾਨੂੰ ਜਨਮ ਦੇਣ ਵਾਲਾ ਨਹੀਂ ਹੈ। ਇਹ ਕਹਿੰਦੇ ਹਨ ਸਾਨੂੰ ਕੋਈ ਜਨਮ ਦੇਣ ਵਾਲਾ ਹੈ, ਸਾਡਾ ਕੋਈ ਜਿੱਥੋਂ ਅਸੀਂ ਆਏ ਹਾਂ। ਇਹ ਦੋ ਤਰ੍ਹਾਂ ਦੇ ਆਤਮ ਤੇ ਅਨਾਤਮ ਵਿੱਚ ਇਹ ਫਰਕ ਹੈ। ਹੁਣ ਤੁਹਾਨੂੰ ਮੈਨੂੰ ਆਸ ਹੈ ਕਿ ਤੁਹਾਨੂੰ ਫਰਕ ਜਿਹੜਾ ਉਹ ਉਹ ਪਤਾ ਲੱਗ ਗਿਆ ਹੋਵੇਗਾ ਆਤਮ ਤੇ ਅਨਾਤਮ ਵਿੱਚ ਕੀ ਫਰਕ ਹੈ। ਇਹਦੇ ਵਿੱਚੋਂ ਕੋਈ ਵੀ ਜਿੱਦਾਂ ਕੁਐਸਚਨ ਤੁਹਾਨੂੰ ਸਮਝ ਨਾ ਆਇਆ ਆਇਆ ਹੋਵੇ ਜਾਂ ਕੋਈ ਵੀ ਗੱਲ ਸਮਝ ਨਹੀਂ ਆਉਂਦੀ ਤੁਹਾਨੂੰ, ਤਾਂ ਤੁਸੀਂ ਤੁਸੀਂ ਵੀਡੀਓ ਦੇ ਵਿੱਚ ਥੱਲੇ ਕਮੈਂਟ ਕਰ ਕਰ ਸਕਦੇ ਆ ਜਾਂ ਕੁਐਸਚਨ ਕਰ ਸਕਦੇ ਆ ਵੀ ਆਹ ਇਹ ਕਿਵੇਂ ਹੁੰਦਾ ਜੀ। ਸੋ ਫਿਰ ਅਸੀਂ ਉਹ 'ਤੇ ਇੱਕ ਵੀਡੀਓ ਬਣਾ ਦੇਵਾਂਗੇ ਬਾਅਦ 'ਚ ਜਿਹੜਾ ਤੁਹਾਡਾ ਕੁਐਸਚਨ ਹੋਊਗਾ। ਸੋ ਹੁਣ ਪਤਾ ਲੱਗ ਗਿਆ ਹੋਵੇਗਾ ਮੇਰੇ ਖਿਆਲ 'ਚ ਤੁਹਾਨੂੰ ਪੂਰੀ ਤਰ੍ਹਾਂ ਕਿ ਅਨਾਤਮ ਕੀ ਹੁੰਦੇ ਹਨ ਤੇ ਆਤਮ ਕੀ ਹੁੰਦੇ ਹਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਬਹੁਤ ਸਾਰੀ ਲਿਆਂਦੇ ਰਵਾਂਗੇ ਜਿਹੜੇ YouTube 'ਤੇ ਹੈ ਹੀ ਨਹੀਂ, ਜਾਂ ਉਹਨੂੰ ਜਿਹੜੀ ਗ੍ਰਾਫਿਕਲੀ ਅਸੀਂ ਤਾਂ ਦੱਸਿਆ ਕਿ ਇਹ ਇਹਦੇ ਬੋਲਣ ਨਾਲ ਬੰਦਾ ਇਗਨੋਰ ਕਰ ਜਾਂਦਾ ਨਾ, ਫਿਰ ਉਹਨੂੰ ਪਤਾ ਨਹੀਂ ਲੱਗਦਾ ਕਿ ਹੈ ਕੀ ਸਿਸਟਮ ਜਿਹੜਾ।
ਅਸਲ ਵਿੱਚ ਇਹ ਕਿਉਂ ਹੋ ਰਿਹਾ ਅਨਾਤਮ, ਨਾਸਤਿਕ ਕਿਉਂ ਹੋ ਰਿਹਾ, ਠੀਕ ਸੌਰੀ ਨਾਸਤਿਕ ਕਿਉਂ ਹੋ ਰਿਹਾ ਤੇ ਆਸਤਿਕ ਕਿਉਂ ਹੋ ਰਿਹਾ? ਜਿਹੜੀ ਆਸਤਿਕਤਾ ਉਹ ਤਾਂ ਚਲੋ ਹੈ ਹੀ ਹੈ, ਪਰ ਨਾਲ ਨਾਸਤਿਕ ਵੀ ਹੈ। ਜਿਹੜੀ ਦੁਨੀਆ ਨਾਸਤਿਕ ਆ, ਬਹੁਤ ਸਾਰੇ ਪੜ੍ਹੇ ਲਿਖੇ ਵੀ ਨਾਸਤਿਕ ਆ, ਵਿਗਿਆਨੀ, ਡਾਕਟਰ ਇਹੋ ਜਿਹੇ ਨਾਸਤਿਕ ਆ, ਉਹ ਆਤਮਾ ਦਾ ਵਿਸ਼ਵਾਸ ਨਹੀਂ ਕਰਦੇ। ਪਰ ਫਿਰ ਵੀ ਇਹ ਕਈ ਵਾਰੀ ਇਹ ਕਈ ਵਾਰੀ ਹੁਣ ਵਿਗਿਆਨੀ ਕਈ ਵਾਰੀ ਆਤਮ ਕੋ ਚਲੇ ਜਾਂਦੇ ਹਨ, ਜਿਵੇਂ ਮਹਾਂਪੁਰਸ਼ ਸੰਤ ਹਨ ਉਹਨਾਂ ਕੋਲ ਵੀ ਜਾਂਦੇ ਹਨ ਵਿਗਿਆਨੀ ਜਾਂ ਡਾਕਟਰ, ਫਿਰ ਉਹਨਾਂ ਤੋਂ ਇਹ ਗਿਆਨ ਲੈਂਦੇ ਹਨ ਇਹ ਕੀ ਹੈ। ਇਸ ਕਰਕੇ ਕਈ ਵਾਰ ਤੁਸੀਂ ਦੇਖੇ ਹੋਣੇ ਕਿ ਬਹੁਤ ਸਾਰੇ ਪੜ੍ਹੇ ਲਿਖੇ ਜਿਹੜੇ ਕਿ ਵਿਸ਼ਵਾਸ ਨਹੀਂ ਸੀ ਕਰਦੇ ਪਹਿਲਾਂ, ਉਹ ਸੰਤਾਂ ਮਹਾਂਪੁਰਸ਼ਾਂ ਕੋਲ ਵੀ ਜਾਂਦੇ ਹਨ ਬਾਅਦ 'ਚ। ਇਹ ਕੀ ਹੈ, ਗਿਆਨ ਕੀ ਹੈ? ਸਾਰਾ ਗਿਆਨ ਹੀ ਹੈ ਬਸ। ਅਗਿਆਨ ਵਿੱਚ ਰਹਿਣਾ, ਗਿਆਨ ਵਿੱਚ ਰਹਿਣਾ, ਦੋ ਹੀ ਤਰ੍ਹਾਂ ਦੀਆਂ ਗੱਲਾਂ ਹਨ। ਗਿਆਨ ਵਾਲਾ ਉਹ ਆਤਮ ਦਰਸ਼ੀ ਹੈ, ਇਹ ਅਨਾਤਮਦਰਸ਼ੀ ਹੈ, ਠੀਕ ਹੈ ਨਾ। ਜਿਹਨੂੰ ਗਿਆਨ ਹੋ ਗਿਆ ਕਿ ਪਰਮਾਤਮਾ ਕੀ ਹੈ ਤੇ ਅਸੀਂ ਕਿਸ ਤਰ੍ਹਾਂ ਮੁਕਤੀ ਲੈਣੀ ਹੈ, ਉਹ ਆਤਮਦਰਸ਼ੀ ਹੈ। ਆ ਤੇ ਜਿਹੜਾ ਮੁਕਤੀ ਤੋਂ ਬਿਨਾਂ ਸੋਚ ਸੋਚਦਾ ਕਿ ਮੈਂ ਸਿਰਫ ਚੰਗੇ ਕਰਮ ਕਰਨੇ ਹਨ, ਜਾਂ ਉਹ ਪਰਮਾਤਮਾ ਦੇ ਵਿਸ਼ਵਾਸ ਹੀ ਨਹੀਂ ਕਰਦਾ, ਉਹ ਅਨਾਤਮਦਰਸ਼ੀ ਹੈ। ਸੋ ਇਸ ਤਰ੍ਹਾਂ ਸਾਰਾ ਕੁਝ ਇਹ ਜਿਹੜਾ ਸਾਰਾ ਇਹ ਸਾਰਾ ਬ੍ਰਹਮ ਗਿਆਨ ਵਿੱਚ ਹੀ ਆ ਜਾਂਦਾ। ਬ੍ਰਹਮ ਗਿਆਨ ਵਿੱਚ ਸਾਰਾ ਕੁਛ ਆ ਜਾਂਦਾ ਹੈ। ਇਹ ਆਤਮ ਗਿਆਨ ਚ ਆਉਂਦਾ ਹੈ। ਜਿਹੜਾ ਆ ਆ ਉਹ ਗਿਆਨ ਦੇ ਵੀ ਅੱਗੇ ਪਾਰਟ ਹੁੰਦੇ ਆ ਨਾ, ਬ੍ਰਹਮ ਗਿਆਨ ਤੋਂ ਗਿਆਨ ਅੱਗੇ ਉਹਦੇ ਪਾਰਟ ਕਿਹੜੇ ਕਿਹੜੇ ਹੈਗੇ, ਠੀਕ ਹੈ ਨਾ। ਗਿਆਨ ਕਿੰਨੀ ਤਰ੍ਹਾਂ ਦਾ ਹੈ, ਇਹ ਵੀ ਅੱਗੇ ਇੱਕ ਵੀਡੀਓ ਬਣਾਵਾਂਗੇ ਅਸੀਂ। ਜਿਵੇਂ ਸੰਗੀਤ ਦਾ ਗਿਆਨ, ਕੁਸ਼ਤੀ ਦਾ ਗਿਆਨ, ਹੋਰ ਬਹੁਤ ਸਾਰੇ ਗਿਆਨ ਹਨ, ਤੀਰਅੰਦਾਜ਼ੀ ਹੈ, ਠੀਕ ਹੈ ਨਾ, ਉਹ ਵਾਰ ਵਿੱਚ ਆ ਜਾਂਦੇ ਹਨ, ਲੜਾਈ ਲੜਾਈ ਵਿੱਚ ਆ ਜਾਂਦੇ ਹਨ। ਤੁਸੀਂ ਜਿਹੜੇ ਯੁੱਧ ਕਰਨੇ ਹਨ, ਯੁੱਧ ਕਲਾ ਵਿੱਚ ਆ ਜਾਂਦੇ ਹਨ। ਕਲਾ ਜਿਹੜੀ ਕਲਾ ਇਹ ਕਹਿੰਦੇ ਆ ਕਿ ਕਲਾ ਕਿੰਨੇ ਪ੍ਰਕਾਰ ਦੀ ਹੁੰਦੀ ਹੈ, ਠੀਕ ਹੈ, ਉਹਦੇ ਵੀ ਅੱਗੇ ਵੀਡੀਓ ਬਣਾਵਾਂਗੇ। ਸੋ ਮੈਨੂੰ ਆਸ ਹੈ ਕਿ ਤੁਹਾਨੂੰ ਪਤਾ ਲੱਗ ਗਿਆ ਹੋਵੇਗਾ ਕਿ ਆਤਮ ਤੇ ਅਨਾਤਮ ਵਿੱਚ ਕੀ ਫਰਕ ਹੁੰਦਾ ਹੈ। ਹੁਣ ਤੁਸੀਂ ਦੇਖ ਸਕਦੇ ਹੋ ਤੁਸੀਂ ਕੀ ਹੋ, ਤੁਸੀਂ ਅਨਾਤਮ ਹੋ ਜਾਂ ਆਤਮ। ਅਗਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ, ਜੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਗਰ ਤੁਸੀਂ ਪਹਿਲੀ ਵਾਰ ਸਾਡਾ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰੋ ਤੇ ਥੱਲੇ ਕੋਈ ਕੁਐਸਚਨ ਹੋਵੇ ਤਾਂ ਕਮੈਂਟ ਵੀ ਜ਼ਰੂਰ ਕਰੋ ਜੀ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗੀ, ਕੀ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਪਹਿਲਾਂ YouTube ਤੇ ਦੇਖੀ ਹੈ, ਅਨਾਤਮ ਤੇ ਅਨਾਤਮ ਦੀ, ਆਤਮ ਤੇ ਅਨਾਤਮ ਦੀ ਜਿਹੜੀ? ਸੋ ਅਗਰ ਤੁਸੀਂ ਕੋਈ ਕੁਐਸਚਨ ਕਰਦੇ ਆ ਤਾਂ ਇਸ ਉੱਤੇ ਵੀ ਵੀਡੀਓ ਬਣਾਉਣਾ ਹੈ। ਕਿਰਪਾ ਕਰਕੇ ਥੱਲੇ ਜ਼ਰੂਰ ਕਮੈਂਟ ਕਰੋ ਕਿ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਲੱਗੀ, ਜਾਂ ਤੁਸੀਂ ਇੰਗਲਿਸ਼ ਵਿੱਚ ਕੁਐਸਚਨ ਕਰੋ ਕਿ ਇਹ ਚੀਜ਼ ਕੀ ਹੁੰਦੀ ਹੈ, ਤਾਂ ਅਸੀਂ ਉੱਤੇ ਵੀਡੀਓ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।